ਤਾਂ ਪੰਜਾਬ ਦੇ ਲੁਧਿਆਣਾ ਦੇ ਵਿੱਚ ਇੱਕ ਹੋਰ ਬਦਮਾਸ਼ ਦਾ ਐਨਕਾਊਂਟਰ ਕੀਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਕਿ ਪੁਲਿਸ ਦੀ ਐਸ ਟੀ ਐਫ਼ ਅਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ ਹੁੰਦੀ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਹੋਈ ਸੀ ਤੇ ਉਸੇ ਦੌਰਾਨ ਗੱਡੀ ਦੇ ਵਿੱਚ ਚਾਰ ਬਦਮਾਸ਼ ਜਾ ਰਹੇ ਸੀ। ਪੁਲਿਸ ਦੇ ਵੱਲੋਂ ਰੋਕਣ ਦਾ ਇਸ਼ਾਰਾ ਕੀਤਾ ਗਿਆ, ਪਰ ਗੱਡੀ ਰੋਕਣ ਦੀ ਥਾਂ ਉਹਨਾਂ ਵੱਲੋਂ ਪੁਲਿਸ ਉੱਤੇ ਫਾਇਰਿੰਗ ਕੀਤੀ ਗਈ। ਜਵਾਬੀ ਕਾਰਵਾਈ ਦੇ ਵਿੱਚ ਇੱਕ ਬਦਮਾਸ਼ ਦੇ ਢਿੱਡ ਦੇ ਵਿੱਚ ਗੋਲੀ ਲੱਗਦੀ ਹੈ। ਗੰਭੀਰ ਹਾਲਤ ਵਿੱਚ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਫਿਲਹਾਲ ਆਰੋਪੀ ਦੀ ਪਹਿਚਾਣ ਤਰਨ ਵਜੋਂ ਹੋਈ ਹੈ ਤੇ ਉਸ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਤਾਂ ਐਸਟੀਐਫ ਦੇ ਮੌਕੇ ਤੇ ਅਧਿਕਾਰੀ ਪਹੁੰਚ ਚੁੱਕੇ ਨੇ। ਤਾਂ ਦੱਸਿਆ ਜਾ ਰਿਹਾ ਕਿ ਚਾਰ ਬਦਮਾਸ਼ ਇੱਕ ਗੱਡੀ ਦੇ ਵਿੱਚ ਸਵਾਰ ਸੀ ਤੇ ਉਹਨਾਂ ਦੇ ਕੋਲ ਅਸਲਾ ਹੋਣ ਦੀ ਸੂਚਨਾ ਐਸਟੀਐਫ ਨੂੰ ਮਿਲੀ ਸੀ। ਤਾਂ ਪੁਲਿਸ ਨੇ ਜਦੋਂ ਉਹਨਾਂ ਨੂੰ ਲੋਹਾਰਾ ਪੁਲ ਦੇ ਕੋਲ ਐਸਟੀਐਫ ਦੀ ਟੀਮ ਨੇ ਘੇਰਿਆ ਤਾਂ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤਾ, ਤਾਂ ਉਸੇ ਦੌਰਾਨ ਪੁਲਿਸ ਉੱਤੇ ਬਦਮਾਸ਼ਾਂ ਵੱਲੋਂ ਫਾਇਰਿੰਗ ਕੀਤੀ ਗਈ। ਜਵਾਬੀ ਕਾਰਵਾਈ ਦੇ ਵਿੱਚ ਇੱਕ ਬਦਮਾਸ਼ ਤਰਨ ਦੀ ਢਿੱਡ ਦੇ ਵਿੱਚ ਗੋਲੀ ਲੱਗੀ ਆ, ਗੰਭੀਰ ਹਾਲਤ ਵਿੱਚ ਹਸਪਤਾਲ 'ਚ ਜ਼ੇਰ ਇਲਾਜ ਹੈ, ਜਿੱਥੇ ਉਸ ਵੱਲੋਂ ਬਿਆਨ ਕੀਤਾ ਗਿਆ ਕਿ ਉਹ ਪੜ੍ਹਾਈ ਕਰਦਾ ਹੈ ਤੇ ਉਸ ਦਾ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਤਨਪ੍ਰੀਤ ਸਿੰਘ।
ਅੱਛਾ, ਕਿੱਥੇ ਰਹਿੰਦੇ ਹੋ?
ਲੋਹਾਰੇ।
ਬਾਹਰ ਹੀ ਰਹਿੰਦੇ ਹੋ। ਕੀ ਹੋਇਆ ਕੀ ਸੀਗਾ ਮਾਮਲਾ?
ਵੀਰੇ, ਬੋਲ ਨਹੀਂ ਹੋ ਰਿਹਾ ਹਲੇ, ਬਾਅਦ ਚੋਂ ਗੱਲ।
ਕੀ ਤੁਹਾਡੇ ਫਾਇਰਿੰਗ ਕਿੰਨੇ ਕੀਤੀ ਹੈ ਤਾਂ ਹੋਊਗਾ ਪਤਾ, ਗੋਲੀ ਕਿੰਨੇ ਚਲਾਈ ਤੁਹਾਡੇ?
ਇਹ ਵੀ ਨਹੀਂ ਪਤਾ ਕੌਣ ਸੀਗੇ, ਕੌਣ ਨਹੀਂ ਸੀਗੇ ਜੀ।
ਅੱਛਾ,
ਤੁਸੀਂ ਪਹਿਲਾਂ ਕਿਹਾ ਵਾ ਵੀ ਪੁਲਿਸ ਨਾਲ ਤੁਹਾਡੀ ਮੁੱਠਭੇੜ ਹੋਈ ਆ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ?
ਹਾਂਜੀ।
ਤੁਸੀਂ ਪਹਿਲਾਂ ਕਿਹਾ ਵੀ ਪੁਲਿਸ ਵਾਲਿਆਂ ਨੇ ਗੋਲੀ ਚਲਾਈ ਹੈ, ਤੁਹਾਡੇ ਕੋਲ ਵੀ ਮੁੱਠਭੇੜ ਹੋਈ ਹੈ।
ਮੈਨੂੰ ਕੁਛ ਨਹੀਂ ਪਤਾ ਜੀ, ਮੇਰੇ ਸਿਰਫ ਗੋਲੀ ਚੱਲੀ ਆ, ਮੈਨੂੰ ਕੁਛ ਨਹੀਂ ਪਤਾ ਤੇ।
ਅੱਛਾ, ਤੁਸੀਂ ਕੀ ਸਟੂਡੈਂਟ ਹੋ ਜਾਂ ਕੰਮ ਕਰਦੇ ਹੋ?
ਸਟੂਡੈਂਟ ਹੈ ਜੀ।
ਕਿਹੜੇ ਕਿੱਥੇ?
ਕਿੱਥੇ ਪੜ੍ਹਦੇ ਹੋ?
ਮੈਂ ਲੋਹਾਰੇ ਇੰਡੀਅਨ ਇੰਡੀਅਨ ਸਕੂਲ 'ਚ ਮੇਰੀ
ਬਾਹਰ ਹੀ ਰਹਿੰਦੇ ਹੋ, ਲੋਹਾਰੇ ਪੜ੍ਹਦੇ ਹੋ?
ਕੀ ਕਰ ਰਹੇ ਹੋ?
ਪਲੱਸ ਟੂ ਹੋਈ ਆ, ਹੁਣ ਮੈਂ ਪੀਟੀ ਕਰਨੀ ਤੇ ਮੈਂ ਬਾਹਰ ਜਾਣਾ ਆਸਟ੍ਰੇਲੀਆ।
ਅੱਛਾ, ਤੇ ਤੁਹਾਡੇ ਤੇ ਮਤਲਬ ਤੁਹਾਨੂੰ ਪਤਾ ਹੀ ਨਹੀਂ ਗਿਆ ਕਿ ਗੋਲੀ ਕਿੰਨੇ ਚਲਾਈ ਤੁਹਾਡੇ?
ਸਰ, ਮੈਂ ਕਿਸੇ ਨਾਲ ਗਿਆ ਸੀਗਾ ਤੇ ਉਹ ਬੰਦੇ ਕੋਲੇ ਕੋਈ ਚੀਜ਼ ਗਲਤ ਸੀਗੀ ਤੇ ਮੈਂ ਗਿਆ ਜਦੋਂ ਉਹਦੇ ਕੋਲੇ, ਤੇ ਉਹ ਜਦੋਂ ਜਿਹੜੇ ਅੱਗੇ ਵਾਲੇ ਸੀਗੇ, ਉਹ ਇਹ ਨਹੀਂ ਪਤਾ ਕੌਣ ਸੀਗੇ, ਆਪਣਾ ਦਾ ਮੈਨੂੰ ਪਤਾ ਹੀ ਕੌਣ ਸੀਗੇ।
ਹਾਂਜੀ। ਹੂੰ।
ਤੇ ਉਹਦੇ ਕਹਿਣ 'ਤੇ ਮੈਂ ਕੀਤਾ ਤੇ ਉਹ ਅੱਗੇ ਵਾਲੇ ਜਿਹੜੇ ਸੀਗੇ ਤੇ ਉਹਨਾਂ ਨੇ ਫਾਇਰਿੰਗ ਕਰੀ। ਜਿਹੜਾ ਮੈਂ ਮੈਨੂੰ ਉਹਨੇ ਫੜਾਇਆ ਸੀਗਾ, ਉਹ ਹੁਣ ਜਦੋਂ ਉਹਨਾਂ ਨੇ ਮਤਲਬ ਮੇਰੇ 'ਤੇ ਮਾਰਿਆ, ਕੁਛ ਕੀਤਾ ਤੇ ਮੈਂ ਘਾਬਰ ਗਿਆ। ਉਦੋਂ ਮੈਨੂੰ ਕੁਛ ਸਮਝ ਨਹੀਂ ਆਈ ਤੇ ਫਿਰ ਮੈਂ ਡਿੱਗ ਗਿਆ ਉੱਥੇ, ਮੇਰੇ ਗੋਲੀ ਵੱਜ ਗਈ।
ਕਿੰਨੇ ਜਾਣੇ ਸੀਗੇ ਤੁਸੀਂ?
ਅਸੀਂ ਚਾਰ ਜਣੇ ਸੀਗੇ।
ਤੁਹਾਡੇ ਤੇ ਜਿਨ੍ਹਾਂ ਨੇ
ਚਾਰ ਜਾਣੇ ਸੀ, ਇੱਕੋ ਮੋਟਰਸਾਈਕਲ ਤੇ ਸੀਗੇ?
ਨਹੀਂ ਨਹੀਂ, ਗੱਡੀ ਸੀ ਇੱਕ।
ਤੇ ਤੁਹਾਡੇ ਤੇ ਫਾਇਰਿੰਗ ਜਿਨ੍ਹਾਂ ਨੇ ਕੀਤੀ, ਉਹ ਕਿੰਨੇ ਕੁ ਬੰਦੇ ਸੀ?
ਉਹ ਸੀਗੇ ਸਰ ਅੱਠ ਨੌ ਜਾਣੇ ਸਰ।
ਅੱਛਾ, ਉਹਨਾਂ ਨੇ ਕੋਈ ਮੁਲਾਜ਼ਮ ਵੀ ਸੀ, ਕੋਈ ਵਰਦੀ ਵਰਦੀ ਵੀ ਪਾਈ ਸੀ ਕਿਸੇ ਨੇ?
ਮੁਲਾਜ਼ਮ ਨਹੀਂ ਕੋਈ ਸੀਗਾ ਜੀ, ਉੱਦਾਂ ਹੀ ਮਤਲਬ ਸਿੰਪਲ ਵਰਦੀ ਸੀਗੇ।
ਅੱਛਾ ਜੀ, ਮਤਲਬ ਅੱਛਾ ਜੀ, ਸਿੰਪਲ ਸੀਗੇ।
ਸਿੰਪਲ।
ਤੇ ਹੋਇਆ ਕਿੱਥੇ ਕਰਕੇ ਪ੍ਰੋਪਰ?
ਇਹ ਪੰਪ ਦੇ ਕੋਲ।
ਕਿਹੜੇ ਪੰਪ ਦੇ ਕੋਲ?
ਲੋਹਾਰੇ ਵਾਲਾ।
ਠੀਕ ਹੈ, ਤੇ ਤੁਹਾਡੇ ਕਿਸੇ ਹੋਰ ਦੇ ਵੀ ਲੱਗੀ, ਤੁਹਾਡੇ ਇਕੱਲੇ ਦੇ ਲੱਗੀ?
ਮੇਰੇ ਇਕੱਲੇ ਦੇ ਕੋਲ।
ਤੁਸੀਂ ਕੀ ਸਮਾਨ, ਕਿਹੜਾ ਸਮਾਨ ਦਿੱਤਾ ਸੀ ਉਹਨੂੰ, ਕੀ ਸਮਾਨ ਸੀਗਾ?
ਜਿਹੜੇ ਤੁਹਾਡੇ ਬਾਕੀ
ਉਹ ਨਹੀਂ ਪਤਾ ਜੀ ਹੁਣ ਮੈਂ ਬਸ ਮੈਂ ਉਹਦੇ ਨਾਲ ਹੀ ਗਿਆ ਸੀਗਾ, ਜਦੋਂ ਉਹਨਾਂ ਨੇ ਫੜਿਆ, ਬਾਅਦ 'ਚ ਪਤਾ ਲੱਗਿਆ ਹੁਣ ਕੀ ਬਣਦਾ ਹੁਣ।
ਨਹੀਂ, ਪੱਲੇ ਫੜਿਆ ਕਿੰਨੇ? ਪੁਲਿਸ ਵਾਲੇ ਨੇ ਫੜਿਆ ਉਹਨੂੰ, ਤੁਹਾਡੇ ਨਾਲ ਦੇ ਨੂੰ?
ਪੁਲਿਸ ਵਾਲੇ ਹੋਣੇ ਸਰ, ਹੁਣ ਆਪਾਂ ਨੂੰ ਕੀ ਪਤਾ ਹੁਣ ਅੱਗੇ ਜਾ ਕੇ ਜੋ ਵੈਰੀਫਿਕੇਸ਼ਨ ਹੋਊਗੀ।
ਤੇ ਉਹ ਗੱਡੀਆਂ ਦੇ ਸੀਗੇ ਬੰਦੇ ਜਿਹੜੇ ਫੜਿਆ ਜਿਹਨਾਂ ਨੇ?
ਹਾਂਜੀ।
ਜਿਹਨਾਂ ਨੇ ਫੜਿਆ, ਗੱਡੀ ਤੇ ਸੀਗੇ ਉਹ ਵੀ?
ਹਾਂਜੀ, ਗੱਡੀ 'ਤੇ ਜੀ।
ਤੁਹਾਡੇ ਤੇ ਕੋਈ ਪਹਿਲਾਂ ਕੋਈ ਪਰਚਾ ਪੁਰਚਾ?
ਮੇਰੇ 'ਤੇ ਕੋਈ ਪਰਚਾ ਨਹੀਂ ਜੀ, ਮੇਰਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ, ਮੇਰਾ ਕੋਈ ਕੁਛ ਨਹੀਂ ਹੈਗਾ।
ਇੱਥੇ ਫਿਰ ਕੌਣ ਲੈ ਕੇ ਆਇਆ ਤੁਹਾਨੂੰ ਹਸਪੀਟਲ?
ਇੱਥੇ ਪਤਾ ਨਹੀਂ ਦੋ ਤਿੰਨ ਜਾਣੇ ਸੀਗੇ, ਉਹ ਲੈ ਕੇ ਆਏ ਸੀਗੇ।
ਤੇ ਜਿਹੜੇ ਤੁਹਾਡੇ ਨਾਲ ਦੇ ਸੀ ਬੰਦੇ, ਉਹ ਕਿੱਥੇ ਗਏ ਸਰ ਜਿਹੜੇ ਤੁਹਾਡੇ ਅੱਛਾ, ਫੜੇ ਹੋਏ ਨੇ ਉਹ?
ਉਹ ਉਹਨਾਂ ਨੇ ਫੜੇ ਹੋਏ ਸੀ, ਪਤਾ ਨਹੀਂ। ਹੂੰ।
ਕਿਹੜੇ ਥਾਣੇ ਲੈ ਗਏ ਉਹਨਾਂ ਨੂੰ ਪਤਾ?
ਪਤਾ ਉਹਨਾਂ ਨੂੰ, ਮੇਰਾ ਮੈਨੂੰ ਜਦੋਂ ਮੇਰੇ ਗੋਲੀ ਵੱਜੀ, ਮੈਨੂੰ ਕੁਛ ਨਹੀਂ ਪਤਾ ਲੱਗਿਆ ਅੱਗੇ ਪਿੱਛੇ ਮੇਰੇ ਨਾਲ ਕੀ ਹੋਇਆ, ਕੀ ਨਹੀਂ ਹੋਇਆ।
ਅੱਛਾ। ਤੇ ਕਿੰਨੇ ਕੁ ਵਜੇ ਦਾ ਵਾਕਿਆ, ਆਈਡੀਆ ਕੁਝ ਟਾਈਮ?